ਰਾਮਾ ਤਲਵੰਡੀ ਰੋਡ ਤੋਂ ਗੁਰਦੁਆਰਾ ਸਿੰਘ ਸਭਾ ਵਾਲੀ ਗਲੀ ਹੈ ਜੀ ਇਹ। ਇਹ ਸ਼ੋਰੂਮ ਹੈਗਾ ਜੀ GK eBike, electronic ਸਕੂਟਰੀਆਂ ਹਰ ਤਰ੍ਹਾਂ ਦੀਆਂ ਇੱਥੇ ਮਿਲਦੀਆਂ ਨੇ। ਨੰਬਰ 94177 97308। ਇਸ ਸਾਈਡ ਗੁਰਦੁਆਰਾ ਸਿੰਘ ਸਭਾ ਹੈ ਜੀ।
ਤੇ ਇਸ ਵੀਡੀਓ 'ਚ ਦਿੱਤੀ ਸਾਰੀ ਜਾਣਕਾਰੀ ਜਿਹੜੀ ਹੋਊਗੀ, ਉਹਦੀ ਅਸੀਂ ਗਾਰੰਟੀ ਲਵਾਂਗੇ। ਨਹੀਂ ਨਾਰਮਲ ਜੇ ਕੋਈ ਵੀਡੀਓ ਬਣਾਉਂਦਾ ਤਾਂ ਉਹ ਦੁਕਾਨ ਵਾਲੇ ਤੇ ਗੱਲ ਛੱਡ ਦਿੰਦਾ। ਇਸ ਦੁਕਾਨ ਦੀ, ਇਸ ਵੀਡੀਓ ਦੀ ਫੁੱਲ ਗਾਰੰਟੀ ਹੋਊ ਸਾਡੀ। ਜਿਹੜੀ ਕਣਕਵਾਲ, ਆਪਣੇ ਰਾਮਾ ਮੰਡੀ ਹੋ ਗਿਆ, ਡੱਬਵਾਲੀ ਹੋ ਗਿਆ, ਕਾਲਿਆਂ ਵਾਲੀ, ਨੇੜੇ ਜਿਹੜੇ ਆਪਣੇ 20-25 ਪਿੰਡ ਪੈਂਦੇ ਹੈਗੇ ਆਸੇ-ਪਾਸੇ ਵਾਲੇ, ਸਾਰੇ ਕਿਤੇ ਇਹ ਸਕੂਟਰੀਆਂ ਜਾ ਰਹੀਆਂ ਨੇ। ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਬਾਈ। ਆਪਾਂ ਪਹੁੰਚੇ ਹਾਂ ਜੀ ਅੱਜ ਰਾਮਾ ਮੰਡੀ, ਸਾਡੇ ਏਰੀਏ ਦੀ ਮਸ਼ਹੂਰ ਮੰਡੀ ਆ। ਜਿਹੜੀਆਂ ਇਲੈਕਟ੍ਰਿਕ ਚੀਜ਼ਾਂ ਨੇ, ਉਹਨਾਂ ਦੀ ਜ਼ਿਆਦਾ ਡਿਮਾਂਡ ਵੱਧ ਰਹੀ ਹੈਗੀ। ਪੈਟਰੋਲ ਵਾਲੇ ਮੋਟਰਸਾਈਕਲ, ਸਕੂਟਰੀਆਂ, ਉਹਨਾਂ ਦੇ ਨਾਲ ਨਾਲ ਇਲੈਕਟ੍ਰੀਕਲ ਚੀਜ਼ਾਂ ਦੀ ਜ਼ਰੂਰਤ ਜ਼ਿਆਦਾ ਵੱਧ ਰਹੀ ਆ। ਤੇ ਤਕਰੀਬਨ ਹਰ ਘਰ ਦੇ ਵਿੱਚ ਇੱਕ ਇੱਕ ਸਕੂਟਰੀ ਜਾਂ ਦੋ ਦੋ ਹੈਗੀਆਂ ਨੇ, ਹੋ ਸਕਦਾ ਕਿਸੇ ਕੋਲ ਤਿੰਨ ਵੀ ਹੋਣ। ਤੇ ਰਾਮਾ ਮੰਡੀ ਦੇ ਵਿੱਚ ਜਾਂ ਨੇੜਲੇ ਪਿੰਡਾਂ ਦੇ ਵਿੱਚ ਆਪਣੇ ਆਮ ਘਰਾਂ ਦੇ, ਪਿੰਡਾਂ ਦੇ ਨੌਜਵਾਨ ਨੇ ਕੰਮ ਸਟਾਰਟ ਕੀਤਾ ਹੋਇਆ ਹੈਗਾ। ਤੇ ਇਹ ਸਕੂਟਰੀਆਂ ਜਿਹੜੀਆਂ ਹੈਗੀਆਂ, ਉਹ ਕਿਹੜੀ ਕੰਪਨੀਆਂ ਦੇ ਨੇ, ਕਿਹੜੇ ਕਿਹੜੇ ਮਾਡਲ ਨੇ ਉਹਦੇ ਵਿੱਚ, ਤੇ ਆਪਾਂ ਇੱਥੋਂ ਖਰੀਦਾਂਗੇ ਤੇ ਉਹਦੇ ਵਿੱਚ ਆਪਾਂ ਨੂੰ ਕੀ ਬੈਨੀਫਿਟ ਮਿਲੂਗਾ, ਕੀ ਫਾਇਦਾ ਹੋਊਗਾ, ਉਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਜਾਣਕਾਰੀ ਤੁਹਾਨੂੰ ਦੇਵਾਂਗੇ, ਉਹ 100% ਖਰੇ ਉਤਰਾਂਗੇ। ਹਾਂਜੀ ਕੁਲਵਿੰਦਰ ਸਿੰਘ ਜੀ।
ਹਾਂਜੀ ਹਾਂਜੀ।
ਆਪਣਾ ਪਹਿਲਾਂ ਤਾਂ ਐਡਰੈਸ ਦੱਸ ਦਿਓ ਇਹ।
ਕੈਂਚੀਆਂ ਰੋਡ, ਸਿੰਘ ਸਭਾ ਗੁਰਦੁਆਰਾ ਜੀ।
ਹਾਂਜੀ।
ਰੋਡ ਜੀ ਨੇੜੇ ਗੁਰਦੀਪ ਫਰਨੀਚਰ ਹਾਊਸ।
ਹਾਂਜੀ।
ਤੇ ਇੱਧਰ ਰਹਿ ਗਿਆ ਮੰਨ ਕੇ ਚਲੋ ਵੀ ਬਜਾਜ ਏਜੰਸੀ।
ਬਜਾਜ ਏਜੰਸੀ।
ਬਜਾਜ ਏਜੰਸੀ ਰੋਡ ਵੱਜਦਾ ਜੀ।
ਤੇ ਆਪਣਾ ਇਹ ਨਾਮ ਜਿਹੜਾ ਸ਼ਾਪ ਦਾ ਜੀ?
GK eBike ਦੇ ਨਾਂ ਤੇ ਆਪਣੀ ਸ਼ਾਪ ਜੀ।
ਹਾਂਜੀ। ਕਿੰਨਾ ਟਾਈਮ ਹੋ ਗਿਆ ਜੀ ਆਪਾਂ ਨੂੰ ਇੱਥੇ?
ਇਹਨੂੰ ਆਪਾਂ ਨੂੰ ਹੋ ਗਏ 5 ਸਾਲ ਹੋ ਗਏ ਜੀ।
5 ਸਾਲ ਹੋ ਗਏ। ਤੇ ਇਹ ਕਿਹੜੇ ਮਾਡਲ ਨੇ, ਕਿਹੜੀ ਕੰਪਨੀ ਦੀਆਂ ਜਿਹੜੇ ਤੁਸੀਂ ਪ੍ਰੋਡਕਟ ਸੇਲ ਕਰਦੇ ਹੋ?
ਅਰਬਨ ਕੰਪਨੀ ਦੇ ਮਾਡਲ ਹੈ ਜੀ।
ਹਾਂਜੀ।
ਅਰਬਨ ਕੰਪਨੀ ਦਾ ਕਿੰਨੇ ਦਾ ਮਰਜ਼ੀ ਲਓ, 35,000 ਰੁਪਏ ਤੋਂ ਸਟਾਰਟ ਹੋ ਜਾਂਦਾ ਜੀ ਆਪਣੇ ਕੋਲ।
35।
1 ਸਾਲ ਦੀ ਗਾਰੰਟੀ ਦੇ ਵਿੱਚ ਜੀ।
ਅੱਛਾ ਜੀ।
ਮੋਟਰ, ਕੰਟਰੋਲਰ, ਬੈਟਰੀਆਂ, ਚਾਰਜਰ ਦੀ ਗਾਰੰਟੀ ਹੈ ਜੀ।
ਅੱਛਾ ਜੀ।
ਵਾਰੰਟੀ ਦੀ ਗਾਰੰਟੀ ਹੋਊਗੀ ਜੀ।
ਗਾਰੰਟੀ ਹੈ?
ਹਾਂਜੀ।
ਵਾਰੰਟੀ ਦੇ ਵਿੱਚ ਇਕੱਲਾ?
ਵਾਰੰਟੀ ਦੇ ਵਿੱਚ ਵੀਰੇ ਕੱਲਾ ਵੀ ਚੇਂਜ ਹੁੰਦੀ ਹੈ, ਨਵੀਂ ਚੀਜ਼ ਨਹੀਂ ਮਿਲਦੀ ਹਾਂ, ਆਪਾਂ ਨਵੀਂ ਦੇ ਕੇ ਚਾਰ ਚੀਜ਼ਾਂ ਦੀ ਗਾਰੰਟੀ ਹੈ, ਚਾਰਾਂ ਦੀ ਨਵੀਂ ਦੇਵਾਂਗੇ।
ਨਵੀਂ ਚੀਜ਼ ਨਹੀਂ ਮਿਲਦੀ। ਇੱਕ ਸਾਲ ਦੀ ਸਾਰੀ ਦੀ ਗਾਰੰਟੀ ਹੈ?
ਨਹੀਂ, ਸਾਰੀ ਨਹੀਂ, ਮੋਟਰ, ਕੰਟਰੋਲਰ, ਬੈਟਰੀਆਂ, ਚਾਰਜਰ ਦੀ।
ਚਾਰ ਚੀਜ਼ਾਂ ਦੀ ਗਾਰੰਟੀ।
ਹਾਂ, ਚਾਰ ਚੀਜ਼ਾਂ, ਕੰਟਰੋਲਰ, ਬੈਟਰੀਆਂ, ਚਾਰਜਰ ਦੀ।
ਮੋਟਰ, ਕੰਟਰੋਲਰ, ਬੈਟਰੀ ਦੇ ਚਾਰਜਰ।
ਹਾਂਜੀ।
ਮੋਟਰ, ਕੰਟਰੋਲਰ, ਬੈਟਰੀ ਦੇ ਚਾਰਜਰ ਇੱਕ ਸਾਲ ਦੇ ਵਿੱਚ ਜੇ ਖਰਾਬ ਹੁੰਦੀਆਂ ਤਾਂ ਇਹ ਤੁਹਾਨੂੰ ਰਿਪਲੇਸ ਕਰਕੇ ਨਵੀਆਂ ਦੇਣਗੇ, ਐ ਨਹੀਂ ਹੈਗਾ ਵੀ ਰਿਪੇਅਰ ਲੈ ਕੇ ਭੇਜ ਦੇਣਗੇ। ਤੇ ਜਿਹੜੇ ਜਿਹੜੇ ਮਾਡਲ ਆ ਜੀ ਆਪਣਾ, ਉਹ ਦੱਸ ਦਿਓ।
ਇਹ ਚ ਮਾਡਲ, ਛੋਟਾ ਮਾਡਲ ਦਾ ਖੜਾ 35,000 ਰੁਪਏ ਵਾਲਾ ਜੀ। ਅਰਬਨ ਕੰਪਨੀ ਵਾਲਾ ਆਹ ਖੜਾ ਜੀ।
35,000 ਦਾ ਕਿਹੜਾ ਜੀ 35,000 ਵਾਲਾ?
ਅਗਲੇ ਡਿਸਕ ਬ੍ਰੇਕ ਆ ਜੀ, ਮਗਰ ਡਰਮ ਆ ਜੀ ਇਹਦੇ।
ਅੱਛਾ ਜੀ।
ਇਹਦੇ 6 ਬੈਟਰੀਆਂ 'ਚ ਵੀ ਇਹ ਆਉਂਦਾ ਜੀ, 5 ਤੇ ਵੀ ਚੱਲ ਪੈਂਦਾ ਜੀ। ਇਹ 60 72 ਵਾਲਾ ਕੰਟਰੋਲਰ ਲੱਗਿਆ ਹੋਇਆ ਜੀ, ਵਧੀਆ ਅਲਾਏ ਵੀਲ ਲੱਗਿਆ ਹੋਇਆ ਜੀ।
ਤੇ ਜਿਹੜਾ
ਇਹ ਦੇਖੋ, ਆਇਰਨ ਵੀਲ ਨਹੀਂ, ਅਲਾਏ ਵੀਲ ਆ ਜੀ।
ਇਹਦਾ ਟਾਇਰ ਦਾ ਸਾਈਜ਼ ਹੈ ਜੀ, ਉਹ ਕਿੰਨਾ?
ਇਹ 90 10 100 ਚ ਆ ਜੀ।
90 ਦਾ 100।
ਹਾਂਜੀ।
ਤੇ ਇਹਦੀ ਜੇ ਰੇਂਜ ਆਪਾਂ ਮੰਨੀਏ, ਅੰਦਾਜ਼ਾ ਕਿੰਨੇ ਕਿਲੋਮੀਟਰ ਵੱਜਣਾ?
ਇਹ 50 ਤੋਂ 60 ਕਿਲੋਮੀਟਰ ਚੱਲ ਜਾਂਦੀ ਹੈ ਵੀਰੇ ਪੰਜ ਬੈਟਰੀਆਂ 'ਚ, 6 ਬੈਟਰੀਆਂ 'ਚ 70 ਤੋਂ 80 ਚੱਲ ਜਾਂਦੀ ਹੈ।
6 ਬੈਟਰੀਆਂ 70 ਤੋਂ 80।
ਹਾਂਜੀ।
ਇਹ 35,000 ਤੋਂ ਸਟਾਰਟ ਆ ਪੰਜ ਬੈਟਰੀਆਂ ਦੇ ਵਿੱਚ।
35,000 ਤੋਂ ਸਟਾਰਟ ਆ ਜੀ।
ਤੇ ਜੇ ਛੇਵੀਂ ਬੈਟਰੀ ਧਰਾਉਣੀ?
ਪੰਜ ਬੈਟਰੀਆਂ 'ਚ। ਛੇਵੀਂ ਬੈਟਰੀ ਦਾ 2000 ਰੁਪਏ ਐਕਸਟਰਾ ਲੱਗਦਾ ਵੀਰੇ।
2000 ਰੁਪਏ ਐਕਸਟਰਾ ਲਓ। ਤੇ ਜਿਹੜਾ ਇਹ ਤੋਂ ਉੱਪਰ ਮਾਡਲ ਆ ਜੀ?
ਉੱਪਰ ਮਾਡਲ ਆ ਰਿਹਾ ਆ ਗਿਆ ਵੀਰੇ। ਇਹ 40,000 ਰੁਪਏ ਦਾ ਪੈ ਜਾਂਦਾ ਜੀ।
ਅੱਛਾ ਜੀ।
ਹਾਂਜੀ, ਇਹ 'ਚ ਦੋ ਮਾਡਲ ਆ ਗਏ ਜੀ, ਹਲਕੇ ਵਾਲਾ ਵੀ ਆ ਗਿਆ ਵੀਰੇ। ਇਹ 'ਚ ਅਲਾਏ ਵੀਲ ਲੱਗਿਆ, ਵਧੀਆ ਫੁੱਟ ਰੈਸਟ ਲੱਗਿਆ, ਕੰਟਰੋਲ ਇਹ ਸਟੈਂਡ ਵੀ ਵਧੀਆ ਸਿਲਵਰ ਦਾ ਲੱਗਿਆ ਹੋਇਆ, ਇਹਦੇ ਲੋਹੇ ਦਾ ਲੱਗਿਆ ਹੋਇਆ।
ਅੱਛਾ ਜੀ।
ਉਹ ਆਇਰਨ ਵੀਲ ਹੈ, ਉਹ ਹਲਕਾ 2000 ਰੁਪਏ ਸਸਤਾ ਇਹਦੇ ਨਾਲੋਂ ਮਾਡਲ।
ਜਿਹੜਾ ਇਹਦਾ ਟਾਇਰ ਦਾ ਸਾਈਜ਼ ਆ ਉਹਦਾ?
ਇਹ 90 10 100 ਜੀ।
90 ਦਾ 100, ਉਹਦੇ ਨਾਲੋਂ ਵੱਡਾ ਟਾਇਰ ਹੈ।
ਹਾਂਜੀ। ਹਾਂਜੀ।
ਤੇ ਇਹਦੇ ਵਿੱਚ ਸਟੈਂਡ ਜਿਹੜਾ ਇਹ ਤੁਸੀਂ ਅਲੱਗ ਤੋਂ ਲਵਾਇਆ ਹੋਇਆ?
ਨਹੀਂ, ਕੰਪਨੀ ਵੱਲੋਂ ਲੱਗਿਆ ਹੋਇਆ ਜੀ।
ਕੰਪਨੀ ਵੱਲੋਂ ਲੱਗਿਆ ਹੋਇਆ।
ਕੰਪਨੀ ਵੱਲੋਂ ਲੱਗਿਆ ਹੋਇਆ, ਫੁੱਟ ਰੈਸਟ ਵੀ ਲੱਗਿਆ ਲਗਾਇਆ ਇਹਦੇ, ਕੰਟਰੋਲਰ ਵੀ 60 72 ਵਾਲਾ ਇਹਦੇ, ਸ਼ੌਕਰ ਵੀ ਹੈਵੀ ਹੈ, ਚਾਸੀ ਵੀ ਹੈਵੀ ਹੈ।
ਅੱਛਾ ਜੀ।
ਜੇ ਇਹ ਮਾਡਲ ਦੇ ਤੁਸੀਂ ਲੈਣਾ ਤਾਂ 100 ਕਿਲੋਮੀਟਰ ਵਾਲੀਆਂ ਬੈਟਰੀਆਂ ਵੀ ਇਹ 'ਚ ਪੈ ਜਾਂਦੀਆਂ, 100 ਕਿਲੋਮੀਟਰ ਵੀ ਚੱਲੂਗਾ।
ਜੇ 100 ਕਿਲੋਮੀਟਰ ਤੇ ਜਾਣਾ, ਇਹਦੇ ਫੁੱਟ ਰੈਸਟ ਲੱਗੇ ਹੋਏ ਆ, ਇਹ ਇਹਦੇ ਵਿੱਚ ਸੁਵਿਧਾ ਆ ਗਈ ਉਹਦੇ ਨਾਲ।
ਹਾਂਜੀ। ਹਾਂਜੀ।
ਤੇ ਇਸ ਤੋਂ ਉੱਪਰ ਵਾਲਾ ਮਾਡਲ?
ਉੱਪਰ ਵਾਲਾ ਮਾਡਲ ਆ ਖੜਾ, ਸਕੂਟਰੀ ਟਾਈਪ 'ਚ ਜੀ, ਐਕਟਿਵਾ ਟਾਈਪ ਆ ਗਿਆ ਮਾਡਲ ਇਹ। ਇਹ 12 ਇੰਚੀ ਚੱਕਿਆ ਚ ਆ ਗਿਆ ਜੀ।
ਅੱਛਾ ਜੀ।
ਅਗਲਾ ਵੀ 12, ਮਗਰ ਵੀ 12 ਜੀ। ਮੋਟਰ ਵੀ ਵੱਡੀ ਹੈ ਇਹਦੀ। ਇਹ 12 ਇੰਚੀ ਚੱਕਿਆ ਚ ਅਲਾਏ ਵੀਲ ਲੱਗਿਆ ਹੋਇਆ, ਆਇਰਨ ਵੀਲ ਨਹੀਂ, ਇੱਕ ਆਇਰਨ ਵੀਲ ਲੱਗਿਆ ਹੋਇਆ, ਅਲਾਏ ਵੀਲ ਲੱਗਿਆ ਹੋਇਆ ਇਹਦੇ।
ਅੱਛਾ ਜੀ।
90 12 ਚੱਕਾ, ਮਗਰ ਵੀ 12 ਇੰਚੀ ਚੱਕਾ ਜੀ। ਇਹਨਾਂ ਦੇ 10 ਆ ਜੀ, ਇਹਨਾਂ ਦੇ 12। ਡਬਲ ਡਿਸਕ ਹੈ, ਮਗਰ ਵੀ ਡਿਸਕ, ਅੱਗੇ ਵੀ ਡਿਸਕ ਹੈ ਜੀ।
ਇਹ ਮੰਨ ਲਓ ਸਾਰਿਆਂ ਤੋਂ ਵੱਡਾ ਮਾਡਲ ਆ ਆਪਣੇ ਇੱਥੇ ਸ਼ਾਪ ਦੇ ਵਿੱਚ।
ਹਾਂ, ਹਾਂਜੀ।
ਤੇ ਇਹਦਾ ਰੇਟ ਅੰਦਾਜ਼ਾ?
ਇਹਦਾ 50,000 ਰੁਪਏ ਰੇਟ ਆ ਜੀ।
50,000।
50,000 ਰੁਪਏ ਜੀ।
ਮਤਲਬ 35,000 ਤੋਂ ਲੈ ਕੇ 65,000 ਤੱਕ ਖੜੇ ਆ।
65,000 ਤੱਕ ਵੀ ਖੜੇ ਆ ਮਾਡਲ ਜੀ। ਹਾਂ,
ਤੇ ਜਿਹੜੀਆਂ ਬੈਟਰੀਆਂ ਦੀ ਗੱਲ ਆ ਨਾਰਮਲ ਤਿੰਨਾਂ ਮਾਡਲਾਂ ਦੇ ਵਿੱਚ?
ਇਹਨਾਂ ਦੇ 6 ਬੈਟਰੀਆਂ ਚ ਆ ਜੀ, ਡਬਲ ਡਿਸਕ ਆ ਇਹ।
ਅੱਛਾ ਜੀ।
ਇਹ ਸਪੀਡ ਹੈਗੀ 60 60 ਦੀ, 60 ਪਲੱਸ ਹੀ ਹੈ।
60 ਪਲੱਸ ਸਪੀਡ
ਹਾਂ, ਤੇ ਇਹਨਾਂ ਦੀ ਹੈਗੀ 50 ਦੀ।
50 ਦੀ। ਤੇ ਜਿਹੜੀ ਉਹ 35,000 ਵਾਲੀ ਆ?
ਹਾਂ, ਇਹ ਡਬਲ ਡਿਸਕ ਆ ਜੀ, ਉਹਨਾਂ ਦੀ 50 ਦੀ ਹੈ।
ਅੱਛਾ ਜੀ।
ਹਾਂ।
ਤੇ ਜਿਹੜੇ ਹੁਣ ਆਪਾਂ ਗੱਲ ਕਰਦੇ ਆ ਵੀ ਜੇ ਜਿਹੜਾ ਵੱਡਾ ਮਾਡਲ ਹੈਗਾ, ਇਹਦੇ ਵਿੱਚ 6 ਬੈਟਰੀਆਂ ਹੋਣਗੀਆਂ ਕਿ 5 ਹੀ ਹੋਣਗੀਆਂ?
ਹਾਂਜੀ ਹਾਂਜੀ, 6 ਹੋਣਗੇ, 6 6 6 5 5।
ਇਹਦੇ ਵਿੱਚ 6 ਹੋਣਗੀਆਂ, ਉਹਨਾਂ ਦੋਨਾਂ 'ਚ 5 5।
ਜੇ ਐਕਸਟਰਾ ਪਾਉਣੀ ਉਹਨਾਂ 'ਚ ਵੀ 6 ਪੈ ਜਾਂਦੀਆਂ, 2000 ਰੁਪਏ ਦਾ ਫਰਕ ਪੈਂਦਾ, 2 ਰੁਪਏ ਐਕਸਟਰਾ ਲੱਗੂਗਾ।
2000 ਰੁਪਏ ਦਾ ਫਰਕ ਪੈਂਦਾ ਤੇ ਤਿੰਨਾਂ ਦੀ ਗਾਰੰਟੀ ਸਾਲ ਦੀ।
ਸਾਲ ਦੀ, ਇੱਕ ਸਾਲ ਦੀ।
ਲਓ ਵੀ ਮਿੱਤਰੋ, ਜਿੰਨੀਆਂ ਵੀ ਸਹੂਲਤਾਂ ਦੱਸੀਆਂ ਨੇ, ਜਿੰਨੀ ਵੀ ਗੱਲਬਾਤ ਹੋਈ ਆ, ਉਹ ਪੂਰੀ ਖਰੀ ਉਤਰੀ ਜਾਊਗੀ। ਤੁਸੀਂ ਇਹ ਸਕਰੀਨਸ਼ਾਟ ਲੈ ਕੇ ਰੱਖ ਲਿਓ, ਚਾਹੇ ਸਕਰੀਨ ਰਿਕਾਰਡ ਲੈ ਕੇ ਕਰਕੇ ਆ ਜਾਓ, ਤੇ 1 ਸਾਲ ਦੀ ਜਿਹੜੀ ਗਾਰੰਟੀ ਹੈਗੀ ਉਹ ਤੁਹਾਨੂੰ ਪੂਰੀ ਦਿੱਤੀ ਜਾਊਗੀ।
ਜਿਹੜਾ ਇੱਕ ਸਮਾਰਟ ਵਾਚ ਫ੍ਰੀ ਹੈ ਇਹਦੇ ਨਾਲ,
ਤੇ ਜਿਹੜੀਆਂ ਚੀਜ਼ਾਂ ਮਤਲਬ ਇਹ ਬੋਲੀਆਂ ਨੇ ਉਹ ਤਾਂ ਹੈਗੀਆਂ ਹੈਗੀਆਂ ਨੇ। ਇਹਦੇ ਨਾਲ ਜਿਹੜਾ ਵੀ ਕੋਈ ਕਸਟਮਰ ਹੁਣ ਖਰੀਦਦਾ ਹੈਗਾ ਆ ਦੀਵਾਲੀ ਦੇ ਦਿਨਾਂ ਦੇ ਵਿੱਚ, ਤਾਂ ਇੱਕ ਅਲੱਗ ਤੋਂ ਗਿਫਟ ਦਿੱਤਾ ਜਾਊਗਾ, ਉਹ ਵੀ ਦਿੱਤਾ ਜਾਊਗਾ Smart watch.
ਸਮਾਰਟ ਵਾਚ ਜੀ।
Normal ਕੀ ਹੁੰਦਾ ਗਾ ਵੀ ਟਾਈਮ ਪਾਸ ਜਾ ਕਰ ਦਿੰਦਾ ਅਗਲਾ, ਮਾੜਾ ਜਿਹਾ ਐਂ ਫੋਟੋ ਖਿਚਾਉਣ ਦਾ ਮਾਰਾ ਕੋਈ 20-50 ਦੀ ਜਿਵੇਂ ਦਿੱਲੀਓਂ ਮਿਲਦੀਆਂ ਨੇ।
ਇਹ ਵਧੀਆ ਸਮਾਰਟ ਵਾਚ ਹੋਊ ਜੀ, 4000 ਪ੍ਰਿੰਟ ਹੈ ਜੀ ਉਹ ਤੇ, ਵਧੀਆ ਵਾਲੀ ਹੈ ਜੀ, ਵਧੀਆ ਕੁਆਲਿਟੀ ਦੀ ਹੈ, ਵਰਤੂ।
ਜਿਹੜੀ ਤੁਸੀਂ ਸਮਾਰਟ ਵਾਚ ਦਿਓਗੇ, ਅੱਛਾ ਜੀ, ਵਧੀਆ ਕੁਆਲਿਟੀ ਦੀ ਹੈਗੀ ਜਾਣੀ ਵੀ ਅਗਲਾ ਵਰਤੂਗਾ। ਇਸ ਸ਼ਾਪ ਤੇ ਇਸ ਟਾਈਮ ਜਿਹੜੇ ਇਹਨਾਂ ਦੇ ਕਸਟਮਰ ਨੇ ਉਹ ਵੀ ਮਿਲਿਆ ਜੀ ਆਪਾਂ ਨੂੰ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਤਿ ਸ੍ਰੀ ਅਕਾਲ ਜੀ, ਆਪਣਾ ਨਾਮ ਤੇ ਪਿੰਡ ਦਾ ਨਾਮ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਰਾਵਲਦੀਪ ਸਿੰਘ ਹੈ ਜੀ, ਪਿੰਡ ਕਣਕਵਾਲਾ, ਮੈਂ ਪੰਚਾਇਤ ਮੈਂਬਰ ਵੀ ਹਾਂ ਪਿੰਡ ਦਾ, ਤੇ ਮੈਂ ਇੱਥੋਂ ਸਕੂਟੀ ਵੀ ਲੈ ਕੇ ਗਿਆ ਹੋਇਆ ਤੇ ਬਾਕੀ ਮੈਨੂੰ ਬਹੁਤ ਵਧੀਆ ਲੱਗੀ ਹੈ, ਕਿਉਂਕਿ ਬਾਕੀ ਖਰਚਾ ਬਹੁਤ ਘੱਟ ਹੈ।
ਹਾਂਜੀ ਹਾਂਜੀ ਹਾਂਜੀ।
ਆਮ ਚਾਰਜਿੰਗ 'ਤੇ ਆਪਾਂ ਲਈ ਫਿਰਦੇ ਹਾਂ ਲੋਕਲ, ਜਿਵੇਂ ਆਪਾਂ ਨੂੰ ਜ਼ਿਆਦਾ ਖੇਤਾਂ ਖੂਤਾਂ ਦੇ ਵਿੱਚ ਲੋੜ ਪੈਂਦੀ ਹੈ ਜਾਂ ਰਾਮਾਂ ਮੰਡੀ ਸਾਨੂੰ 8 ਕਿਲੋਮੀਟਰ ਪੈਂਦਾ, ਤਾਂ ਵਧੀਆ ਅਸੀਂ ਇਹ ਸਕੂਟੀ ਸਾਡੇ ਲਈ ਬਹੁਤ ਬੈਨੀਫਿਟ ਰਿਹਾ, ਸਾਨੂੰ ਖਰਚਾ ਬਹੁਤ ਵਧੀਆ, ਘੱਟ ਖਰਚੇ 'ਤੇ ਮੈਂ ਕਹਿੰਦਾ ਵੀ ਸਾਰਿਆਂ ਨੂੰ ਹੀ ਲੈਣੀ ਚਾਹੀਦੀ ਹੈ। ਮੇਰਾ ਦੋਸਤ ਹੈ, ਇਹਨੂੰ ਵੀ ਅਸੀਂ ਦਵਾਉਣੀ ਹੈ ਸਕੂਟਰੀ, ਇਹ ਕਿਉਂ ਚਲਾਉਂਦਾ ਰਹਿੰਦਾ, ਇਹ ਕਹਿੰਦਾ ਵੀ ਇਹ ਵੀ ਹੋ ਸਕਦਾ ਇੱਕ ਅੱਧੇ ਦਿਨ 'ਚ ਦੀਵਾਲੀ ਤੋਂ ਪਹਿਲਾਂ ਅਸੀਂ ਲੈ ਜਾਈਏ। ਬਾਕੀ ਜਿਹੜੀ ਇਹ ਸ਼ੋਪ ਦੀ ਗੱਲ ਹੈ, ਇਹ ਬਾਕੀ ਕੁਲਵਿੰਦਰ ਹੈ ਮੁੰਡਾ, ਇਹਦੇ ਕੋਲੇ ਦੋ ਤਿੰਨ ਮੁੰਡੇ ਰੱਖੇ ਹੋਏ ਆ। ਇਹਨਾਂ ਦੀ ਜਿਹੜੀ ਸਰਵਿਸ ਹੈ, ਜੇ ਕੋਈ ਮੰਨ ਲਓ ਘਰੇ ਵੀ ਦਿੱਕਤ ਆਉਂਦੀ ਹੈ ਜਾਂ ਰਸਤੇ 'ਚ ਆਉਂਦੀ ਹੈ, ਤਾਂ ਇਹ ਖੁਦ ਉੱਥੇ ਪਹੁੰਚ ਕਰਦੇ ਆ ਬੰਦੇ। ਵੀ ਇਹ ਗੱਲ ਨਹੀਂ ਹੈਗੀ ਵੀ ਇਹ ਕਹਿਣਗੇ ਦੁਕਾਨ 'ਤੇ ਲਿਆਓ ਜਾਂ ਬਾਈ 2 ਦਿਨ ਖੜ੍ਹਾ ਜਾਓ, ਮਤਲਬ ਬੰਦੇ ਦੀ ਜੈਨੂਅਨ ਜੀ ਪ੍ਰੋਬਲਮ ਨੂੰ ਸਮਝਦੇ ਆ ਇਹ ਵੀ ਯਾਰ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਹਰ ਇੱਕ ਕੋਲੇ ਟਾਈਮ ਘੱਟ ਹੁੰਦਾ, ਤਾਂ ਅਗਲਾ ਕਹਿੰਦਾ ਵੀ ਮੇਰਾ ਕੰਮ ਛੇਤੀ ਤੋਂ ਛੇਤੀ ਹੋਵੇ। ਤਾਂ ਕਰਕੇ ਇਹ ਇਹਨਾਂ ਦੀ ਸਰਵਿਸ ਹੈ ਜਿਹੜੀ ਰਿਪੇਅਰ ਦੀ, ਉਹ ਵੀ ਸਾਨੂੰ ਬਹੁਤ ਵਧੀਆ ਲੱਗੀ ਹੈ, ਕਿਉਂਕਿ ਆਮ ਜੇ ਕੋਈ ਛੋਟੀ ਮੋਟੀ ਦਿੱਕਤ ਆ ਜੇ ਤਾਂ ਅਸੀਂ ਇਹਨਾਂ ਤੋਂ ਨਾਲ ਦੀ ਨਾਲ ਠੀਕ ਕਰਾ ਕੇ ਲੈ ਜਾਂਦੇ ਹਾਂ। ਕੋਈ ਇਹਨਾਂ ਦਾ ਕੋਈ ਰਿਪੇਅਰ ਦਾ ਵੀ ਜੇ ਕਰਾਉਂਦੇ ਹਾਂ ਤਾਂ ਕੋਈ ਜ਼ਿਆਦਾ ਖਰਚਾ ਨਹੀਂ ਲੈਂਦੇ, ਬਸ ਨੋਰਮਲ ਜੈਨੂਅਨ ਜਿਹਾ ਖਰਚਾ ਹੁੰਦਾ ਜੋ ਵੀ ਆਪਾਂ ਕੋਈ ਪਾਰਟ ਚੇਂਜ ਕਰਾਉਂਦੇ ਹਾਂ। ਅਤੇ ਬਾਕੀ ਜਿੱਥੋਂ ਤੱਕ ਮੈਂ ਇਸ ਚੀਜ਼ ਨੂੰ ਵਰਤਿਆ ਅਤੇ ਮੈਨੂੰ ਤਾਂ ਇਹਦਾ 100 'ਚੋਂ 100% ਰਿਜ਼ਲਟ ਮਿਲਿਆ ਹੋਇਆ।
ਤੁਹਾਨੂੰ ਕਿੰਨਾ ਟਾਈਮ ਹੋ ਗਿਆ ਉਹ ਲਗੇ ਨੂੰ ਸਕੂਟਰੀ?
ਮੈਨੂੰ ਘੱਟੋ ਘੱਟ ਸਾਲ ਵਾਂਗੂ ਹੋ ਗਿਆ ਜੀ, ਅਤੇ ਦਿੱਕਤ ਨਹੀਂ ਆਈ ਕੋਈ ਹਲੇ ਤੱਕ।
ਅੱਛਾ ਜੀ,
ਜਿੰਨੀ ਕਿ ਇਹ ਕਹਿੰਦੇ ਆ ਵੀ ਕਿਲੋਮੀਟਰ ਚੱਲਦੀ ਹੈ, ਅਤੇ ਉਹ ਉਨੇ ਕੁ ਕਿਲੋਮੀਟਰ ਕੱਢਦੀ ਹੈ ਇਹ। ਬਾਕੀ ਕੁਛ ਆਪਣੇ ਆਪ 'ਤੇ ਵੀ ਡਿਪੈਂਡ ਹੁੰਦਾ ਚੀਜ਼ ਦੀ ਕੇਅਰ ਕਰਨੀ। ਅਤੇ ਬਾਕੀ ਮੈਂ ਤਾਂ ਸਾਰੇ ਜਿੰਨੇ ਵੀ ਕੋਈ ਦਰਸ਼ਕ ਦੇਖਦੇ ਆ ਜਾਂ ਕਿਵੇਂ ਆ, ਵੀ ਮੈਂ ਕਹਿੰਦਾ ਜੀ ਇੱਕ ਵਾਰੀ ਤੁਸੀਂ ਇਹਨਾਂ ਨੂੰ ਆ ਕੇ ਸਕੂਟਰੀ ਜ਼ਰੂਰ ਬੈਟਰੀ ਵਾਲੀ ਲੈ ਕੇ ਦੇਖੋ। ਬਾਕੀ ਤੁਸੀਂ ਚਲਾਓਗੇ ਤਾਂ ਚੀਜ਼ ਨੂੰ ਵਰਤੇ ਤੋਂ ਬਾਅਦ ਪਤਾ ਲੱਗਦਾ।
ਬਾਕੀ ਮੈਨੂੰ ਇਸ ਚੀਜ਼ ਦਾ ਵਧੀਆ ਲੱਗਦੀ ਹੈ।
ਜਿਹੜੀ ਮੰਨ ਲਓ ਸਰਵਿਸ ਦੀ ਆਪਾਂ ਗੱਲ ਕਰਦੇ ਆ ਨਾ ਜੀ, ਇਹ ਵੀ ਐ ਹੈਗਾ ਵੀ ਕਿੰਨੇ ਕੁ ਕਿਲੋਮੀਟਰ ਤੱਕ ਆਪਣੇ ਮੁੰਡੇ ਵਗ ਜਾਂਦੇ ਆ ਵੀ ਜਿਹੜੀ ਇਹ ਕੋਈ ਪ੍ਰੋਬਲਮ ਆ ਗਈ?
15-20 ਕਿਲੋਮੀਟਰ ਤੱਕ ਵਗ ਜਾਂਦੇ ਜੀ।
ਵਗ ਜਾਂਦੇ ਆ। ਤੇ ਜਿਹੜੀ ਸਾਲ ਵਾਲੀ ਗੱਲ ਆ ਗਈ ਵੀ ਸਾਲ ਦੇ ਵਿੱਚ ਜਿਵੇਂ ਪ੍ਰੋਬਲਮ ਆ ਗਈ, ਉਹ ਫਿਰ ਊਂ ਜਾ ਕੇ ਦੇਖਿਓ ਨਾ ਕਿ ਆਉਣ ਜਾਣ ਦਾ ਖਰਚਾ ਮਾੜਾ ਮੋਟਾ?
ਨਹੀਂ ਨਹੀਂ, ਖਰਚਾ ਕੋਈ ਨਹੀਂ ਲੈਣਾ।
ਆਉਣ ਜਾਣ ਦਾ ਕੋਈ ਖਰਚਾ ਨਹੀਂ ਜੀ। ਅੱਛਾ, ਜੇ ਕੋਈ ਇੱਥੇ ਲੈ ਕੇ ਆਉਣੀ ਤਾਂ?
ਆਪ ਵੀ ਜਾ ਕੇ ਮੁੰਡਾ ਹੀ ਭੇਜ ਦੇਣਾ, ਲੈ ਵੀ ਆਉਣੇ ਆ ਜੀ।
ਮੁੰਡੇ ਲੈ
ਜੇ ਕੋਈ ਉੱਥੇ ਹੱਲ ਹੁੰਦਾ ਹੋਵੇ, ਉੱਥੇ ਵੀ ਕਰਿਆ ਆਉਣੇ ਆ। ਜੇ ਕੋਈ ਨੁਕਸ ਆ ਜਾਂ ਹੋਵੇ ਵੀ ਇੱਥੇ ਆ ਕੇ ਹੁੰਦਾ ਤਾਂ ਉਹ ਦੁਕਾਨ ਤੇ ਲੈ ਆਉਂਦੇ।
ਵੀ ਇਹ ਇਕੱਲਾ ਐ ਨਹੀਂ ਜੀ ਵੀ ਇੱਕ ਵਾਰੀ ਵੇਚਤੀਆਂ ਜਾਂ ਲੱਖ ਦੀਆਂ ਤਿੰਨ ਜਾਂ ਚਾਰ ਉਹ ਕਰਕੇ ਤੇ ਮੁੜ ਕੇ ਹਾਲ ਚਾਲ ਨਹੀਂ ਪੁੱਛਣਾ। ਇਹ ਆਮ ਆਪਣੇ ਪਿੰਡਾਂ ਦਾ ਮੁੰਡਾ ਗਾ, ਕਣਕਵਾਲ ਆਪਣੇ ਰਾਮਾ ਮੰਡੀ ਹੋ ਗਿਆ, ਡੱਬ ਵਾਲੀ ਹੋ ਗਿਆ, ਕਾਲਾ ਵਾਲੀ, ਨੇੜੇ ਜਿਹੜੇ ਆਪਣੇ 20-25 ਪਿੰਡ ਪੈਂਦੇ ਹੈਗੇ ਆਸੇ-ਪਾਸੇ ਵਾਲੇ, ਸਾਰੇ ਕਿਤੇ ਇਹ ਸਕੂਟਰੀਆਂ ਜਾ ਰਹੀਆਂ ਨੇ ਤੇ ਇਹ ਨਾਲ ਸਰਵਿਸ ਵੀ ਦੇ ਰਹੇ ਆ। ਐ ਨਹੀਂ ਹੈਗਾ ਇਕੱਲਾ ਵੀ ਵੇਚ ਕੇ ਤੇ ਮੁੜ ਕੇ ਫੋਨ ਹੀ ਨਹੀਂ ਚੱਕਿਆ ਬੰਦੇ ਦਾ। ਜੇ ਕੋਈ ਸੋਲਵ ਹੋਣ ਵਾਲਾ ਕੰਮ ਆ, ਅਗਲੇ ਦੇ ਘਰੇ ਵੀ ਖੇਤ ਖੜਾ ਚਾਹੇ ਉੱਥੇ ਵੀ ਪਹੁੰਚ ਜਾਂਦੇ ਆ। ਜੇ ਕੋਈ ਚੀਜ਼ ਰਿਪਲੇਸਮੈਂਟ ਕਰਨੀ ਹੈਗੀ, ਇਹਨਾਂ ਕੋਲੇ ਮੌਕੇ ਤੇ ਹੈਗੀ ਆ ਤਾਂ ਕਰ ਦਿੰਦੇ ਆ, ਨਹੀਂ ਮੰਗਾ ਕੇ ਕਰ ਦਿੰਦੇ ਆ। ਵੀ ਜਿੰਨੇ ਵੀ ਕਸਟਮਰ ਹੁਣ ਤਾਈਂ ਅਸੀਂ ਇੱਥੇ ਦੇਖੇ ਹੈਗੇ, ਉਹਨਾਂ ਦੀ ਹਾਂ, ਉਹਨਾਂ ਦੀ ਫੀਡਬੈਕ ਸਹੀ ਆ।
ਖੱਜਲ ਖੁਆਰ ਨਹੀਂ ਹੁੰਦੇ।
ਵੀ ਮੁੱਕਦੀ ਗੱਲ ਇਹ ਹੈ ਜੀ, ਤੁਹਾਨੂੰ ਜਿਹੜੀ ਵੀ ਜਾਣਕਾਰੀ ਦਿੱਤੀ ਆ, ਜਿਹੜੀ ਵੀ ਅਸੀਂ ਗੱਲ ਕਹੀ ਹੈਗੀ, ਤੇ ਉਹ ਤੁਹਾਨੂੰ ਪੂਰੀ ਇੱਥੋਂ ਉਤਰੂਗੀ। ਤੁਸੀਂ ਇਸ ਵੀਡੀਓ ਦੇਖ ਕੇ ਜੇ ਆਉਂਦੇ ਹੋ ਤਾਂ ਜਿਹੜੀਆਂ ਜਿਹੜੀਆਂ ਗੱਲਾਂ ਹੈਗੀਆਂ ਇਹਨਾਂ ਨੂੰ ਰਿਕਾਰਡ ਕਰਕੇ ਰੱਖ ਲਿਓ। ਸਾਲ ਦੀ ਜੇ ਗਾਰੰਟੀ ਦਿੱਤੀ ਉਹ ਵੀ ਮਿਲੂ ਤੁਹਾਨੂੰ, ਜਿਹੜੀ ਕੋਈ ਰਿਪਲੇਸਮੈਂਟ ਵਾਲੀਆਂ ਚੀਜ਼ਾਂ ਨੇ ਉਹ ਵੀ ਮਿਲਣਗੀਆਂ, ਤੇ ਜਿਹੜਾ ਤੁਹਾਨੂੰ ਫ੍ਰੀ ਗਿਫਟ ਆ ਉਹ ਵੀ ਮਿਲੂਗਾ। ਤੇ ਜਾਣਕਾਰੀ ਕਿਵੇਂ ਲੱਗੀ ਸਾਨੂੰ ਜ਼ਰੂਰ ਦੱਸਿਓ। ਧੰਨਵਾਦ ਜੀ। ਇੱਕ ਜਿਹੜੀ ਹੋਰ ਮੇਨ ਗੱਲ ਆ ਜੀ, ਵੀ ਹਰੇਕ ਹਰ ਕਿਸੇ ਦੀ ਕਬੀਲਦਾਰੀਆਂ ਨੇ, ਕਿਵੇਂ ਵੀ ਖਰਚੇ ਪਾਣੀ ਕਿਸੇ ਦਾ ਹੱਥ ਤੰਗ ਆ, ਪਰ ਅਗਲੇ ਨੂੰ ਜ਼ਰੂਰਤ ਮੁਤਾਬਕ ਚੀਜ਼ਾਂ ਦੀ ਲੋੜ ਪੈਂਦੀ ਹੈ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਵੀ ਜਿਵੇਂ ਲੋਨ ਚੱਲਦੇ ਨੇ ਜਾਂ ਕੋਈ ਕਿਸੇ ਵੀ ਤਰੀਕੇ ਦੀਆਂ ਕਿਸ਼ਤਾਂ ਨੇ, ਜਿਹੜਾ ਕੋਈ ਸਰਦਾ ਵਰਦਾ ਉਹ ਵੀ ਕਿਸ਼ਤਾਂ ਕਰਾ ਲੈਂਦਾ। ਵੀ ਕੋਈ ਪੈਸਿਆਂ ਦੀ ਤੰਗੀ ਕਰਨ ਨੂੰ ਜੇ ਕੋਈ ਐਂ ਕਤਰਾਵੇ ਵੀ ਮੈਂ ਸਕੂਟਰੀ ਯਾਰ ਨਹੀਂ ਲੈਂਦਾ, ਉਹਦੇ ਲਈ ਕੋਈ ਸਕੀਮ?
ਬਜਾਜ ਫਾਈਨਾਂਸ ਹੁੰਦਾ ਜੀ ਆਪਣੇ ਕੋਲ।
ਹਾਂਜੀ।
ਬਜਾਜ ਕਾਰਡ ਤੇ ਸਕੂਟਰੀ ਕਿਸ਼ਤਾਂ ਤੇ ਵੀ ਹੋ ਜਾਂਦੀ ਜੀ। ਕਿਸ਼ਤਾਂ ਲੈਣੀਆਂ ਕਿ ਕਿਸ਼ਤਾਂ ਵੀ ਕਰਵਾ ਕੇ ਦੇਵਾਂਗੇ।
ਅੱਛਾ ਜੀ।
ਹਾਂਜੀ।
ਕਿੰਨੀ ਡਾਊਨ ਪੇਮੈਂਟ ਆਪਾਂ ਭਰ ਕੇ ਬੰਦਾ ਲਿਜਾ ਸਕਦਾ?
ਡਾਊਨ ਪੇਮੈਂਟ ਮੰਨ ਕੇ ਉਹ ਸਿੰਬਲਾਂ ਦੇ ਸਿਰ ਤੇ ਹੈ ਜੀ, ਸਿੰਬਲ ਕਿਹਦੀ ਸਹੀ ਹੈ ਉਹਦੀ ਘੱਟ ਵੀ ਭਰੇ ਜਾ ਸਕਦੇ ਜੀ।
ਅੱਛਾ ਜੀ।
0% ਤੇ ਵੀ ਹੋ ਜਾਂਦਾ ਜੀ। ਤੇ 10,000 ਭਰਨਾ ਜੀ ਬਸ, 10,000 ਰੁਪਏ ਦੇ ਕੇ।
ਠੀਕ ਹੈ।
ਬਸ ਇਹੀ ਹੈ, ਕਿਉਂਕਿ ਮੈਂ ਤਾਂ ਇਹੀ ਕਹਿੰਦਾ ਵੀ ਅੱਜ ਕੱਲ੍ਹ ਚਾਹੇ ਕਿਸੇ ਕੋਲ ਪੈਸੇ ਹੈਗੇ ਆ ਚਾਹੇ ਨਹੀਂ ਹੈਗੇ ਆ, ਹਰ ਕੋਈ ਬੰਦਾ ਕਹਿੰਦਾ ਵੀ ਮੈਂ ਆਪਦੀ ਕਿਸ਼ਤ ਕਰਵਾਵਾਂ।
ਕਿਸੇ ਦਾ 5 ਵੀ ਲੱਗਦਾ, ਕਿਸੇ ਦਾ 10 ਵੀ ਲੱਗਦਾ।
ਇਕੱਠੇ ਪੈਸੇ ਦੇਣ ਨੂੰ ਹਰ ਇੱਕ ਬੰਦਾ ਇੰਟਰਸਟਡ ਅੱਜ ਕੱਲ੍ਹ ਲੋਨ ਦੇ ਚੱਕਰ 'ਚ ਵੀ ਕਿਸ਼ਤਾਂ ਦੇ ਵਿੱਚ ਨਾ ਮੈਂ ਪੈਸੇ ਭਰੀ ਜਾਊਂਗਾ, ਨਾਲੇ ਬੰਦੇ ਨੂੰ ਦਿੱਕਤ ਨਹੀਂ ਆਉਂਦੀ, ਕਿਉਂਕਿ ਇਕੱਠੇ ਪੈਸੇ ਦੇਣ 'ਚ ਕਈ ਵਾਰੀ ਬੰਦੇ ਨੂੰ ਆਇਆ ਹੁੰਦਾ ਕਿਸੇ ਹੋਰ ਪਾਸੇ ਲਾਉਣੇ ਹੁੰਦੇ ਆ। ਤੇ ਆ ਕਰਕੇ ਜੇ ਆਹ ਸਕੀਮ ਵੀ ਵਧੀਆ ਜਿਹੜੀ ਬਾਈ ਇਹਨਾਂ ਨੇ ਦੱਸੀ ਹੈ ਵੀ ਜਿਹੜਾ ਲੋਨ ਸਿਸਟਮ ਹੈ, ਬਜਾਜ ਕਾਰਡ ਤੋਂ ਇਹ ਲੋਨ ਕਰਵਾ ਕੇ ਦਿੰਦੇ ਆ। ਬਸ ਤੁਹਾਡੇ ਇੱਕ ਸਿਬਲ ਵਗੈਰਾ ਸਹੀ ਹੋਣੇ ਚਾਹੀਦੇ ਆ ਤੇ ਤੁਸੀਂ ਲਿਆਓ, 10,000 ਰੁਪਈਆ ਲਿਆਓ ਤੇ ਸਕੂਟਰੀ ਘਰੇ ਲੈ ਜਾਓ।
ਆਪਣਾ ਕਿਹੜਾ ਪਿੰਡ ਹੈ ਜੀ?
ਮਲਕਾਣਾ ਜੀ।
ਮਲਕਾਣਾ ਜੀ, ਨਾਮ ਜੀ?
ਹਾਂਜੀ, ਕੁਲਵਿੰਦਰ ਸਿੰਘ ਹੈ ਜੀ।
ਅੱਛਾ ਜੀ, ਤੁਸੀਂ ਦੇਖਣ ਆਏ ਹੋ ਕਿ ਪਹਿਲਾਂ ਲਗੇ ਹੋ ਜੀ?
ਸਿੰਘ। ਨਹੀਂ, ਦੇਖਣੀ ਆਏ ਸੀਗੇ ਬਾਈ ਕੋਲੇ ਆਉਂਦੇ ਜਾਂਦੇ ਰਹਿੰਦੇ ਪਹਿਲਾਂ ਬੈਟਰੀ ਮੋਟਰ ਪਵਾ ਕੇ।
ਅੱਛਾ ਜੀ।
ਬੈਟਰੀਆਂ ਪਵਾਈਆਂ ਸੀ ਬਾਈ ਤੋਂ ਉਦੋਂ।
ਅੱਛਾ ਜੀ। ਤੇ ਆਪਾਂ
ਇਹ ਮੇਰੇ ਨਾਲ ਹੀ।
ਨਾਮ ਕੀ ਹੈ ਜੀ?
ਗੁਰਵਿੰਦਰ ਸਿੰਘ ਹੈ ਜੀ।
ਗੁਰਵਿੰਦਰ ਸਿੰਘ।
ਹਾਂਜੀ।
ਲੈ ਕੇ ਜਾਣੀ ਹੈ ਜੀ?
ਹਾਂਜੀ ਹਾਂਜੀ।
ਅੱਜ ਹੀ ਲੈਣੀ?
ਹਾਂਜੀ, ਅੱਜ ਹੀ।
ਲਓ ਬਈ, ਜੇ ਸੌਦਾ ਸਾਡੇ ਖੜੇ ਖੜੇ ਹੁੰਦਾ ਤਾਂ ਉਹ ਵੀ ਵਿੱਚ ਜੋੜ ਦਿਆਂਗੇ। ਤੇ ਤੁਸੀਂ ਕਿਸੇ ਵੀ ਤਰੀਕੇ ਨਾਲ ਤੁਹਾਨੂੰ ਜ਼ਰੂਰਤ ਆ ਤਾਂ ਲੈ ਕੇ ਜਾਓ ਸਕੂਟਰੀ। ਤੇ ਜਿਹੜੀਆਂ ਜਿਹੜੀਆਂ ਗੱਲਾਂ ਅਸੀਂ ਦੱਸੀਆਂ, ਉਹ ਬਿਲਕੁਲ ਪੂਰੀਆਂ ਉਤਰਨਗੀਆਂ। ਤੇ ਦਿੱਤੇ ਹੋਏ ਨੰਬਰਾਂ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ, ਕੋਈ ਚੀਜ਼ ਜਾਣਕਾਰੀ ਲੈਣੀ ਆ। ਤੇ ਪਹਿਲਾਂ ਵਾਲੀ ਗੱਲ ਦੁਬਾਰਾ ਫੇਰ ਵੀ ਐ ਨਹੀਂ ਕੱਲੀਆਂ ਵੇਚਣੀਆਂ ਹੀ ਆ, ਬਾਅਦ ਚ ਉਹਨਾਂ ਦੀ ਸਰਵਿਸ ਵੀ ਦਿੱਤੀ ਜਾਊਗੀ। ਤੇ ਉਸ ਸਰਵਿਸ ਦੇ ਸਿਰ ਤੇ ਹੀ ਇਹ ਜਿਹੜਾ ਸ਼ੋਰੂਮ ਆ, ਇਹ ਕਾਮਯਾਬ ਹੋਇਆਗਾ। ਨਹੀਂ ਇੱਕ ਪਿੰਡ ਚੋਂ ਆਏ ਹੋਏ ਆਮ ਮਿਡਲ ਕਲਾਸ ਪਰਿਵਾਰ ਦੇ ਬੱਚੇ ਨੂੰ ਮੰਨ ਲਓ ਇਸ ਤਰ੍ਹਾਂ ਕੰਪੀਟੀਸ਼ਨ ਦੇ ਜ਼ਮਾਨੇ ਦੇ ਵਿੱਚ ਬਿਜ਼ਨਸ ਦੇ ਵਿੱਚ ਅੱਗੇ ਵਧਣਾ ਬਹੁਤ ਔਖਾ ਹੁੰਦਾ। ਇਹ ਕੁਲਵਿੰਦਰ ਸਿੰਘ ਦੀ ਜਿਹੜੀ ਇਮਾਨਦਾਰੀ ਆ, ਜਿਹੜੀ ਇਹ ਸਰਵਿਸ ਦੇ ਰਹੇ ਆ, ਬਾਅਦ ਦੇ ਵਿੱਚ ਜਿੰਨੇ ਵੀ ਸੇਲ ਹੋਈਆਂ ਸਕੂਟਰੀਆਂ, ਉਹਨਾਂ ਨਾਲ ਵਰਤਦੇ ਆ ਲੋਕਾਂ ਨਾਲ, ਉਹਨਾਂ ਦਾ ਦੁੱਖ ਸੁੱਖ ਸੁਣਦੇ ਆ, ਵੇਲੇ ਕੁ ਵੇਲੇ ਰਾਤ ਨੂੰ ਫੋਨ ਚੱਕ ਕੇ ਗੱਲ ਸੁਣਦੇ ਅਗਲੇ ਦੀ, ਤਾਂ ਕਰਕੇ ਹੀ ਇਹ ਬਿਜ਼ਨਸ ਚੱਲ ਰਿਹਾ। ਕੁਲਵਿੰਦਰ ਸਿੰਘ ਦੀ ਇਮਾਨਦਾਰੀ ਆ ਤੇ ਨੇੜਲੇ ਪਿੰਡਾਂ ਦੇ ਲੋਕ ਆ ਜਿਹੜੇ, ਉਹਨਾਂ ਦਾ ਵਿਸ਼ਵਾਸ ਆ। ਤੇ ਉਸੇ ਵਿਸ਼ਵਾਸ ਦੇ ਸਿਰ ਤੇ ਤੁਸੀਂ ਵੀ ਕੋਈ ਪ੍ਰੋਡਕਟ ਜੇ ਲੈਣਾ ਤਾਂ ਜਰੂਰ ਦੱਸਿਓ। ਧੰਨਵਾਦ।